ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਚਾਰੇ ਵੇਦ, ਛੇ ਸ਼ਾਸਤਰ, ਸਤਾਈ ਸਿਮਰਤੀਆਂ ਹਰ ਇਨਸਾਨ ਨੂੰ ਇਹੀ ਸਮਝਾਉਂਦੀਆਂ ਹਨ ਕਿ ਮਾੜੇ ਕਰਮ ਨਹੀਂ ਕਰਨੇ ਚਾਹੀਦੇ, ਇਹਨਾਂ ਦਾ ਭੁਗਤਾਨ ਕਰਨਾ ਪੈਂਦਾ ਹੈ। ਪਰ ਫਿਰ ਵੀ ਕਿਸੇ ਨੂੰ ਸਮਝ ਹੀ ਨਹੀਂ ਆਉਂਦੀ। ਮਾੜੇ ਕਰਮ ਕਰਨ ਵਾਲੇ ਆਪਣੇ ਹਰ ਕੰਮ ਨੂੰ ਜਾਇਜ਼ ਕਹਿ ਦਿੰਦੇ ਹਨ। ਜਿਸ ਤਰ੍ਹਾਂ ਕੋਈ ਸ਼ਰਾਬ ਪੀਣ ਵਾਲਾ ਹੋਵੇ ਤਾਂ ਕਹਿ ਦਿੰਦਾ ਹੈ ਕਿ ਮੈਂ ਤਾਂ ਕੋਈ ਗੁਨਾਹ ਨਹੀਂ ਕਰਦਾ, ਮੈਂ ਤਾਂ ਇੱਕ ਪਾਣੀ ਹੀ ਪੀਂਦਾ ਹਾਂ ਜਿਸ ਵਿੱਚ ਕਿਸੇ ਦਾ ਬੁਰਾ ਨਹੀਂ ਛੁਪਿਆ ਹੁੰਦਾ, ਇਸ ਨਾਲ ਮੈਂ ਕਿਸੇ ਨੂੰ ਕੋਈ ਛੁਰਾ ਤਾਂ ਨਹੀਂ ਮਾਰ ਦਿੰਦਾ। ਪਰ ਉਸ ਨੂੰ ਕੌਣ ਸਮਝਾਵੇ ਕਿ ਪਰਮਾਤਮਾ ਨੇ ਜੋ ਤੈਨੂੰ ਇੰਨੀ ਕੀਮਤੀ ਬੁੱਧੀ ਦਿੱਤੀ ਹੈ, ਉਸ ਬੁੱਧੀ ਦਾ ਨਾਸ਼ ਨਾ ਕਰ। ਇਹ ਜੋ ਸ਼ਰਾਬ ਹੈ, ਇਹ ਬੁੱਧੀ ਦਾ ਨਾਸ਼ ਕਰਦੀ ਹੈ, ਇਹ ਸਰੀਰ ਦਾ ਨਾਸ਼ ਕਰਦੀ ਹੈ। ਇਨਸਾਨ ਪਾਪ ਕਰ ਬੈਠਦਾ ਹੈ ਅਤੇ ਜਦੋਂ ਪਾਪ ਕਰਦਾ ਹੈ ਫਿਰ ਦੁਖੀ ਹੁੰਦਾ ਹੈ। ਇਸੇ ਤਰ੍ਹਾਂ ਕੋਈ ਰਿਸ਼ਵਤ ਲੈਣ ਵਾਲਾ ਹੋਵੇ ਤਾਂ ਉਹ ਵੀ ਇਹੀ ਕਹਿੰਦਾ ਹੈ ਕਿ ਮੈਂ ਇਹ ਕੰਮ ਕਰਦਾ ਪਿਆ ਹਾਂ, ਜੇ ਮੈਨੂੰ ਦੋ ਹਜ਼ਾਰ ਰੁਪਇਆ ਕੋਈ ਦੇ ਦੇਵੇ, ਇਸ ਦਾ ਪੰਜਾਹ ਹਜ਼ਾਰ ਮੁਨਾਫਾ ਹੈ, ਮੈਂ ਕੋਈ ਗਲਤ ਕੰਮ ਨਹੀਂ ਕਰ ਰਿਹਾ, ਜੇਕਰ ਇਹ ਮੈਨੂੰ ਦੇ ਦੇਵੇ, ਨਹੀਂ ਤਾਂ ਸਾਰੇ ਹੀ ਉਸੇ ਨੇ ਖਾ ਲੈਣੇ ਹੈ। ਇਸ ਤਰ੍ਹਾਂ ਦੇ ਨਾਲ ਦੁਨੀਆ ਦੇ ਅੰਦਰ ਹਰ ਇਨਸਾਨ ਆਪਣੇ ਅਸੂਲ ਦੇ ਉੱਤੇ ਕਾਇਮ ਨਾ ਰਹਿਣ ਕਰਕੇ ਗਲਤ ਕੰਮ ਕਰਦਾ ਹੈ ਅਤੇ ਸਦਾ ਹੀ ਭੁੱਲਿਆ ਰਹਿੰਦਾ ਹੈ ਕਿ ਮੈਨੂੰ ਕਚਹਿਰੇ ਵਿੱਚ ਜਾ ਕੇ ਖੜਾ ਹੋਣਾ ਪੈਣਾ ਹੈ, ਉੱਥੇ ਮੈਂ ਕੀ ਕਰਾਂਗਾ, ਕੀ ਜਵਾਬ ਦੇਵਾਂਗਾ, ਇਕੱਲੀ ਇਕੱਲੀ ਗੱਲ ਉੱਥੇ ਮੇਰੇ ਤੋਂ ਪੁੱਛੀ ਜਾਣੀ ਹੈ, ਉੱਥੇ ਤਾਂ ਮੇਰੀ ਇਸ ਤਰ੍ਹਾਂ ਦੀ ਹਾਜ਼ਰ ਜਵਾਬੀ ਨਹੀਂ ਚੱਲਣੀ। ਉੱਥੇ ਜੇ ਕੋਈ ਪੁੱਛੇ ਕਿ ਮੈਂ ਕੀ ਪਾਪ ਕੀਤਾ ਹੈ, ਤਾਂ ਇਹੀ ਜਵਾਬ ਆਏਗਾ ਕਿ ਜੇਕਰ ਤੂੰ ਨਾਮ ਨਹੀਂ ਜਪਿਆ ਤਾਂ ਤੇਰਾ ਹਰ ਕੀਤਾ ਕਰਮ ਹੀ ਪਾਪ ਹੈ। ਨਾਮ ਨਾ ਜਪੇ ਤੇ ਆਤਮਘਾਤੀ, ਆਤਮਘਾਤ ਕਰਦਾ ਹੈ ਜਿਹੜਾ ਨਾਮ ਨਹੀਂ ਜਪਦਾ, ਕਿਉਂਕਿ ਸੰਸਾਰ ਵਿੱਚ ਨਾਮ ਜਪਣ ਵਾਸਤੇ ਹੀ ਭੇਜਿਆ ਗਿਆ ਹੈ। ਪਰ ਫਿਰ ਵੀ ਕੋਈ ਗੁਰੂ ਦੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਵੀ ਇਹੀ ਸੇਧ ਦਿੰਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉੱਧਾਰ ਕਰਦੇ ਕਰਦੇ ਮਰਦਾਨੇ ਦੇ ਨਾਲ ਜਾ ਰਹੇ ਸਨ ਅਤੇ ਮਰਦਾਨਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਹ ਜਿਹੜਾ ਮੇਰਾ ਸਰੀਰ ਦਾ ਜਾਮਾ ਹੈ, ਇਹ ਮੁਸਲਮਾਨ ਦਾ ਜਾਮਾ ਹੈ। ਤੁਹਾਡੀ ਸੰਗਤ ਕਰਕੇ ਮੈਨੂੰ ਇਹ ਤਾਂ ਪਤਾ ਲੱਗ ਗਿਆ ਕਿ ਆਦਮੀ ਦੀ ਕੋਈ ਜਾਤ ਨਹੀਂ ਹੋਇਆ ਕਰਦੀ, ਬੰਦੇ ਦੀ ਕੋਈ ਜਾਤ ਨਹੀਂ। ਪਰ ਇਹ ਮੈਂ ਉਹਨਾਂ ਦੇ ਘਰ 'ਚ ਪੈਦਾ ਹੋਣ ਕਰਕੇ ਮੈਂ ਵੱਡਿਆਂ ਤੋਂ ਸੁਣਿਆ ਹੈ ਕਿ ਮੱਕਾ ਹੈ, ਪੱਛਮ ਦੇ ਵਿੱਚ ਹੈ ਅਤੇ ਉੱਥੇ ਲੋਕ ਜਾਂਦੇ ਹਨ, ਦਰਸ਼ਨ ਕਰਦੇ ਹਨ ਅਤੇ ਆ ਕੇ ਬੜੇ ਬਚਨ ਕਰਦੇ ਹਨ। ਜੇ ਕਿਰਪਾ ਕਰੋ ਤਾਂ ਮੈਨੂੰ ਉਸ ਦੀ ਜ਼ਿਆਰਤ ਕਰਾ ਦਿਓ, ਪਰ ਮੈਨੂੰ ਲੋੜ ਨਹੀਂ, ਤੁਹਾਡੇ ਦਰਸ਼ਨ ਕਰਨ ਤੋਂ ਬਾਅਦ ਮੇਰੇ ਵਹਿਮ ਭਰਮ ਸਭ ਖਤਮ ਹੋ ਗਏ ਹਨ।
ਬਸ ਐਵੇਂ ਹੀ ਮਨ ਦੇ ਵਿੱਚ ਖਿਆਲ ਜਿਹਾ ਹੈ ਕਿ ਦੇਖੀਏ ਕਿਹੋ ਜਿਹਾ ਹੁੰਦਾ ਹੈ ਮੱਕਾ। ਇਸ ਲਈ ਨਹੀਂ ਜਾਣਾ ਕਿ ਮੈਂ ਸ਼ਰਧਾ ਦੇ ਨਾਲ ਜਾਵਾਂ ਤੇ ਮੇਰਾ ਉਧਾਰ ਹੋ ਜਾਏਗਾ। ਉਧਾਰ ਤਾਂ ਪਾਤਸ਼ਾਹ ਤੁਸੀਂ ਨਾਮ ਦੀ ਦਾਤ ਦੇ ਦਿੱਤੀ ਹੈ, ਉਸੇ ਨਾਲ ਹੀ ਹੋ ਜਾਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਮਰਦਾਨਿਆ ਤੂੰ ਤਾਂ ਜਾ ਸਕੇਂਗਾ, ਪਰ ਜੋ ਸਾਡਾ ਸਰੀਰ ਹੈ, ਗੈਰ ਮੁਸਲਮ ਹੋਣ ਕਰਕੇ ਉੱਥੇ ਸਾਨੂੰ ਕਿਸੇ ਨੇ ਜਾਣ ਨਹੀਂ ਦੇਣਾ। ਇੰਨੇ ਕੱਟੜ ਹਨ ਨਾ ਉਹ ਇਹ ਗੱਲ ਸਮਝਦੇ ਹਨ ਜਿਹੜੀ ਤੂੰ ਕਹਿੰਦਾ ਹੈ। ਜੇ ਕੋਈ ਐਸੀ ਗੱਲ ਕਰੇ ਤਾਂ ਉਹਨੂੰ ਫਤਵਾ ਦੇ ਦਿੰਦੇ ਹਨ ਕਿ ਇਹ ਕਾਫਰ ਹੈ, ਇਸ ਲਈ ਦੇਖ ਲੈ ਕਸ਼ਟ ਸਹਾਰਨਾ ਪਵੇਗਾ। ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਤੁਹਾਨੂੰ ਤਾਂ ਕੋਈ ਕਸ਼ਟ ਦੇਣ ਵਾਲਾ ਪੈਦਾ ਹੀ ਨਹੀਂ ਹੈ ਅਤੇ ਨਾ ਕੋਈ ਤੁਹਾਨੂੰ ਕਸ਼ਟ ਸਹਿਣਾ ਪੈਂਦਾ ਹੈ। ਤੁਸੀਂ ਤਾਂ ਆਪ ਸਮਰੱਥ ਹੋ, ਆਪ ਹੀ ਨਿਰੰਕਾਰ ਹੋ। ਮੈਂ ਤਾਂ ਸਾਰੇ ਹੀ ਆਪ ਦੇ ਕੌਤਕ ਦੇਖੇ ਹਨ। ਮੈਂ ਤਾਂ ਬਸ ਐਵੇਂ ਖਿਆਲ ਕੀਤਾ ਸੀ ਕਿ ਦਰਸ਼ਨ ਕਰਾ ਦਿਓ। ਗੁਰੂ ਨਾਨਕ ਪਾਤਸ਼ਾਹ ਨੇ ਫਰਮਾਇਆ, ਕੋਈ ਹੱਜ ਜਾਂਦਾ ਹੈ? ਤਾਂ ਮਰਦਾਨਾ ਕਹਿਣ ਲੱਗਾ, ਹਾਂ ਮਹਾਰਾਜ, ਕੱਲ੍ਹ ਜਦੋਂ ਮੈਂ ਬਾਹਰ ਜਾਂਦਾ ਸੀ ਇੱਥੇ ਮੈਨੂੰ ਹੱਜ ਨੂੰ ਜਾਣ ਵਾਲੇ ਮਿਲੇ। ਉਹ ਕਹਿਣ ਲੱਗੇ ਕਿ ਜਹਾਜ਼ ਜਾਣਾ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ ਜੇ ਜਹਾਜ਼ ਚੋਂ ਆਪਾਂ ਨੂੰ ਕੱਢ ਦਿੱਤਾ ਫਿਰ ਕੀ ਕਰਾਂਗੇ? ਮਰਦਾਨਾ ਕਹਿਣ ਲੱਗਾ, ਨਹੀਂ ਸੱਚੇ ਪਾਤਸ਼ਾਹ, ਤੁਹਾਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ। ਨੇੜੇ ਹੀ ਹਾਜੀਆਂ ਦਾ ਕੈਂਪ ਲੱਗਾ ਹੋਇਆ ਸੀ, ਉੱਥੇ ਬੜੇ ਸਾਰੇ ਪੀਰ ਆਏ ਹੋਏ ਸਨ। ਗੁਰੂ ਮਹਾਰਾਜ ਉੱਥੇ ਚਲੇ ਆਏ, ਆਪਣਾ ਪੋਸ਼ਾਕਾ ਵੀ ਵੈਸਾ ਹੀ ਬਣਾ ਲਿਆ, ਹੱਥ ਵਿੱਚ ਆਸਾ ਲੈ ਲਿਆ ਅਤੇ ਮੁਸੱਲਾ ਮੋਢੇ ਤੇ ਰੱਖ ਲਿਆ ਅਤੇ ਇੱਕ ਹੱਥ ਵਿੱਚ ਕਾਲੇ ਮਣਕਿਆਂ ਵਾਲੀ ਮਾਲਾ ਲੈ ਲਈ, ਹਾਜੀਆਂ ਦਾ ਪੇਖ ਬਣਾ ਲਿਆ। ਜਦੋਂ ਗੁਰੂ ਮਹਾਰਾਜ ਹੱਜ ਵਾਲੇ ਕਾਫਲੇ 'ਚ ਗਏ ਤਾਂ ਉੱਥੋਂ ਦਾ ਜੋ ਪੀਰ ਇੰਚਾਰਜ ਸੀ ਉਸਨੇ ਇੱਕ ਦਿਨ ਦੇਖਿਆ, ਦੂਸਰੇ ਦਿਨ ਦੇਖਿਆ, ਤੀਸਰੇ ਦਿਨ ਕਿਹਾ, ਇਹ ਨਮਾਜ਼ ਤਾਂ ਪੜ੍ਹਦਾ ਹੀ ਨਹੀਂ ਹੈ ਸਾਡੇ ਵਾਂਗ, ਅੱਖਾਂ ਮੀਚ ਕੇ ਜ਼ਰੂਰ ਬਹਿੰਦਾ ਹੈ, ਹਰ ਵਕਤ ਬੈਠਾ ਰਹਿੰਦਾ ਹੈ, ਬਈ ਇਹ ਕੌਣ ਹੈ? ਗੁਰੂ ਨਾਨਕ ਪਾਤਸ਼ਾਹ ਨੂੰ ਉਸਨੇ ਕਈ ਸਵਾਲ ਕੀਤੇ। ਉਸ ਤੋਂ ਬਾਅਦ ਉਸਨੂੰ ਪਤਾ ਲੱਗ ਗਿਆ ਕਿ ਇਹ ਤਾਂ ਹਿੰਦੂ ਹੈ, ਸਾਡਾ ਭੇਸ ਧਾਰ ਕੇ ਸਾਡੇ ਵਿੱਚ ਬੈਠਾ ਹੈ। ਕਹਿਣ ਲੱਗਾ, ਦੇਖ ਨਾਨਕ, ਤੈਨੂੰ ਤਾਂ ਉੱਥੇ ਹੱਜ ਵਿੱਚ ਜਾਣਾ ਮਨਾ ਹੈ, ਉੱਥੋਂ ਦਾ ਸ਼ਰੀਅਤ ਦਾ ਫਰਮਾਨ ਹੈ ਅਤੇ ਤੂੰ ਉਸ ਪਾਸੇ ਮੂੰਹ ਹੀ ਨਹੀਂ ਕਰ ਸਕਦਾ। ਉਹ ਤਾਂ ਸਾਡੇ ਨਾਲ ਵੀ ਲੜਨਗੇ ਅਤੇ ਤੈਨੂੰ ਤਾਂ ਮਾਰ ਹੀ ਦੇਣਗੇ ਕਿ ਇਸ ਨੂੰ ਕਿਉਂ ਲਿਆਂਦਾ ਹੈ ਨਾਲ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਅਤੇ ਜਹਾਜ਼ ਤੋਂ ਉੱਤਰ ਆਏ। ਗੁਰੂ ਪਾਤਸ਼ਾਹ ਨੇ ਫਰਮਾਇਆ, ਮਰਦਾਨਿਆ ਤੇਰਾ ਵੀ ਕਹਿਣਾ ਅਸੀਂ ਨਹੀਂ ਮੋੜ ਸਕਦੇ, ਚੱਲ ਬਈ ਨੇਤਰ ਬੰਦ ਕਰ। ਅਤੇ ਜਦੋਂ ਉਸ ਨੂੰ ਮੁੜ ਨੇਤਰ ਖੋਲ੍ਹਣ ਵਾਸਤੇ ਕਿਹਾ ਤਾਂ ਮਰਦਾਨੇ ਨੇ ਦੇਖਿਆ ਕਿ ਉਹ ਤਾਂ ਕਾਬੇ ਦੇ ਸਾਹਮਣੇ ਹੀ ਬੈਠੇ ਸਨ, ਜਿੱਥੇ ਉਹਨਾਂ ਹਾਜੀਆਂ ਵਾਲਾ ਨੀਲਾ ਬਾਣਾ ਪਹਿਨ ਲਿਆ। ਇਸ ਤਰ੍ਹਾਂ ਦੇ ਪਹਿਰਾਵੇ ਵਿੱਚ ਉਹ ਮੱਕੇ ਦੇ ਮਸਜਿਦ ਅੰਦਰ ਚਲੇ ਗਏ। ਸਾਰਾ ਦਿਨ ਖੁਦਾ ਦੇ ਗੁਣ ਗਾਉਂਦਿਆਂ ਗੁਜ਼ਾਰ ਦਿੱਤਾ ਅਤੇ ਰਾਤ ਨੂੰ ਆਰਾਮ ਕਰਨ ਲੱਗੇ। ਸਵੇਰੇ ਸਵੇਰੇ ਭਾਰਤ ਤੋਂ ਗਿਆ ਇੱਕ ਹਾਜੀ ਮੁੱਲਾ, ਜਿਸ ਦਾ ਨਾਮ ਇਤਿਹਾਸ ਵਿੱਚ ਜੀਵਨ ਆਇਆ ਹੈ, ਉਹ ਸੁੱਤੇ ਪਏ ਹਾਜੀਆਂ ਵਿੱਚੋਂ ਦੀ ਲੰਘ ਰਿਹਾ ਸੀ।
ਉਸ ਦੀ ਨਿਗਾਹ ਗੁਰੂ ਜੀ ਦੇ ਚਰਨਾਂ ਉੱਪਰ ਗਈ ਜਿਹੜੇ ਕਾਬੇ ਵੱਲ ਸਨ। ਉਸ ਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ। ਉਸ ਨੇ ਆ ਕੇ ਗੁਰੂ ਨਾਨਕ ਪਾਤਸ਼ਾਹ ਦੀ ਵੱਖੀ ਵਿੱਚ ਲੱਤ ਮਾਰੀ ਅਤੇ ਨਾਲ ਹੀ ਕਹਿਣ ਲੱਗਾ, ਤੂੰ ਕਿਹੜਾ ਕੁਫਰ ਕੁਫਾਰੀ ਸੁੱਤਾ ਪਿਆ ਹੈ? ਕਾਬੇ ਵੱਲ ਪੈਰ ਕਰਕੇ ਲੱਤ ਮਾਰੀ ਜ਼ੋਰ ਦੀ। ਗੁੱਸਾ ਆਇਆ ਹੋਇਆ ਸੀ, ਕਿਉਂਕਿ ਜਿਹੜੇ ਕੱਟੜ ਬੰਦੇ ਹੁੰਦੇ ਨੇ ਉਹ ਗਿਆਨ ਨਾ ਹੋਣ ਕਰਕੇ ਗੁੱਸੇ ਬਹੁਤ ਛੇਤੀ ਹੋ ਜਾਂਦੇ ਨੇ। ਗੁੱਸੇ ਦੇ ਵਿੱਚ ਫਿਰ ਇਹੋ ਜਿਹੇ ਕੰਮ ਵੀ ਕਰ ਦਿੰਦੇ ਹਨ ਜਿਹੜੇ ਠੀਕ ਨਾ ਹੋਣ। ਗੁਰੂ ਮਹਾਰਾਜ ਨੇ ਫਰਮਾਇਆ, ਬਈ ਕੀ ਗੱਲ ਹੈ, ਲੱਤਾਂ ਕਿਉਂ ਮਾਰਦਾ ਪਿਆ ਹੈ ਪਿਆਰਿਆ? ਸਾਨੂੰ ਇਹ ਪਤਾ ਨਹੀਂ ਕਿ ਰੱਬ ਦਾ ਘਰ ਇੱਧਰ ਹੀ ਹੈ, ਹੋਰ ਕਿਸੇ ਪਾਸੇ ਨਹੀਂ। ਇਸ ਤਰ੍ਹਾਂ ਕਰ, ਮੈਂ ਤਾਂ ਥੱਕਿਆ ਹੋਇਆ ਹਾਂ, ਜਿੱਧਰ ਰੱਬ ਦਾ ਘਰ ਨਹੀਂ ਉੱਧਰ ਮੇਰੀਆਂ ਲੱਤਾਂ ਕਰਕੇ ਸੁੱਟ ਦੇ। ਉਸਨੇ ਗੁੱਸੇ 'ਚ ਆਏ ਹੋਏ ਨੇ ਲੱਤਾਂ ਤੋਂ ਪਕੜ ਲਿਆ ਅਤੇ ਘਸੀਟਿਆ ਅਤੇ ਘੜੀਸ ਕੇ ਜ਼ੋਰ ਨਾਲ ਲੱਤਾਂ ਮਾਰੀਆਂ ਧਰਤੀ ਤੇ ਅਤੇ ਕਹਿਣ ਲੱਗਾ, ਇੱਧਰ ਲੈ ਤੂੰ। ਗੁਰੂ ਜੀ ਨੇ ਅੱਗੋਂ ਬੜੀ ਹਲੀਮੀ ਨਾਲ ਉੱਤਰ ਦਿੱਤਾ, ਮੁੱਲਾ ਜੀ, ਮੇਰੇ ਪਾਸੋਂ ਤਾਂ ਭੁੱਲ ਹੋ ਗਈ, ਮੈਨੂੰ ਨਹੀਂ ਪਤਾ ਸੀ ਕਿ ਸਿਰਫ ਇਸ ਪਾਸੇ ਹੀ ਖੁਦਾ ਦਾ ਘਰ ਹੈ। ਤੁਸੀਂ ਮੇਰੇ ਪੈਰ ਉਸ ਪਾਸੇ ਕਰ ਦੇਵੋ ਜਿਸ ਪਾਸੇ ਖੁਦਾ ਨਹੀਂ ਰਹਿੰਦਾ। ਇਹ ਸੁਣ ਕੇ ਮੁੱਲਾ ਜੀਵਨ ਦਾ ਗੁੱਸਾ ਹੋਰ ਵੱਧ ਗਿਆ। ਉਸਨੇ ਬੜੀ ਬੇਦਰਦੀ ਨਾਲ ਗੁਰੂ ਜੀ ਦੀਆਂ ਲੱਤਾਂ ਫੜੀਆਂ ਅਤੇ ਘਸੀਟ ਕੇ ਦੂਸਰੇ ਪਾਸੇ ਕਰ ਦਿੱਤੀਆਂ। ਗੁਰੂ ਜੀ ਨੇ ਕਿਹਾ, ਮੁੱਲਾ ਜੀ, ਕੀ ਇਸ ਪਾਸੇ ਖੁਦਾ ਦਾ ਘਰ ਨਹੀਂ? ਮੁੱਲਾ ਜੀਵਨ ਨੇ ਜਦੋਂ ਉਸ ਪਾਸੇ ਤੱਕਿਆ ਤਾਂ ਉਸ ਨੂੰ ਮੱਕਾ ਉਸ ਪਾਸੇ ਹੀ ਨਜ਼ਰ ਆਇਆ। ਮੁੱਲਾ ਜੀਵਨ ਗੁੱਸੇ ਵਿੱਚ ਜਿਸ ਪਾਸੇ ਗੁਰੂ ਜੀ ਨੇ ਲੱਤਾਂ ਕਰੇ ਉਸ ਪਾਸੇ ਹੀ ਉਸ ਨੂੰ ਮੱਕਾ ਨਜ਼ਰ ਆਵੇ। ਗੁਰੂ ਮਹਾਰਾਜ ਨੇ ਫੇਰ ਕਿਹਾ, ਦੇਖ ਲੈ। ਜਦੋਂ ਉਸਨੇ ਚਾਰੇ ਪਾਸੇ ਘੁਮਾਇਆ, ਹੁਣ ਨਿਗਾਹ ਕਾਬੇ ਤੇ ਕਰ ਲਈ ਅਤੇ ਮਹਾਰਾਜ ਨੂੰ ਘੁਮਾਉਣ ਲੱਗ ਗਿਆ। ਕੀ ਦੇਖਦਾ ਹੈ, ਜਿੱਧਰ ਨੂੰ ਚਰਨ ਜਾਂਦੇ ਹਨ ਕਾਬਾ ਵੀ ਉੱਥੇ ਹੀ ਨਜ਼ਰ ਆਉਂਦਾ ਹੈ। ਸਮਝ ਗਿਆ ਕਿ ਇਹ ਕੋਈ ਵਲੀ ਅੱਲਾ ਆ ਗਿਆ ਹੈ ਜਿਹੜਾ ਅੱਜ ਕਾਬੇ ਨਾਲੋਂ ਵੀ ਕਰੋੜਾਂ ਗੁਣਾ ਸ਼ਕਤੀ ਰੱਖਦਾ ਹੈ। ਸ਼ਰਧਾ ਵਿੱਚ ਆ ਗਿਆ, ਨਮਸਕਾਰ ਕੀਤੀ, ਕਹਿਣ ਲੱਗਾ, ਮਹਾਰਾਜ, ਮੈਂ ਜੀਵ ਹਾਂ, ਬੰਦਾ ਹਾਂ, ਆਪ ਕੋਈ ਕਾਮਲ ਪੀਰ ਹੋ, ਮੇਰੇ ਤੋਂ ਬੜੀ ਭੁੱਲ ਹੋ ਗਈ। ਮੈਂ ਇੱਕ ਤਾਂ ਆਪ ਤੇ ਲੱਤ ਮਾਰੀ, ਦੂਜਾ ਬੜੀ ਗੁਸਤਾਖੀ ਨਾਲ ਖਿੱਚ ਖਿੱਚ ਕੇ ਗੇੜੇ ਦੇ ਦੇ ਕੇ ਤੁਹਾਡੇ ਚਰਨ ਸੁੱਟੇ। ਮੇਰੀ ਤਾਂ ਹੈਰਾਨੀ ਦੀ ਹੱਦ ਨਹੀਂ ਹੈ ਕਿ ਜਿੱਧਰ ਵੀ ਮੈਂ ਦੇਖਦਾ ਹਾਂ, ਜਿੱਧਰ ਤੁਹਾਡੇ ਚਰਨ ਕਰਦਾ ਹਾਂ, ਕਾਬਾ ਉੱਧਰ ਹੀ ਹੈ। ਗੁਰੂ ਮਹਾਰਾਜ ਦੇ ਚਰਨਾਂ ਨੂੰ ਹੱਥ ਲਾਉਣ ਦੇ ਸਦਕੇ ਅੰਦਰਲੇ ਉਸਦੇ ਬਜਰ ਕਪਾਟ ਖੁੱਲ ਗਏ। ਜਿੱਧਰ ਨੂੰ ਦੇਖਦਾ ਹੈ ਕਾਬਾ ਹੀ ਕਾਬਾ। ਦੁਹਾਈ ਮਚਾ ਦਿੱਤੀ ਉਸਨੇ, ਕਹਿਣ ਲੱਗਿਆ, ਹਾਜੀਓ, ਅੱਜ ਕੋਈ ਉਹ ਆ ਗਿਆ ਜਿਸ ਦਾ ਅਸੀਂ ਅਨੁਮਾਨ ਨਹੀਂ ਲਗਾ ਸਕਦੇ, ਕੋਈ ਵਲੀ ਅੱਲਾ ਆ ਗਿਆ ਹੈ। ਦੂਰ ਤੱਕ ਕਾਬੇ ਵਿੱਚ ਸਵੇਰੇ ਸਵੇਰੇ ਹੀ ਰੌਲਾ ਪੈ ਗਿਆ। ਸਾਰੇ ਹਾਜੀ ਜਾਗ ਗਏ ਅਤੇ ਇਹ ਕੌਤਕ ਦੇਖ ਹੈਰਾਨ ਹੋਣ ਲੱਗੇ। ਸਾਰੇ ਹਾਜੀਆਂ ਵਿੱਚੋਂ ਇੱਕ ਰੁਕਨਦੀਨ ਨਾਂ ਦੇ ਕਾਜੀ ਨੇ ਪੁੱਛਿਆ, ਤੁਹਾਡੀ ਇਸ ਕਿਤਾਬ ਵਿੱਚ ਕੀ ਹੈ? ਗੁਰੂ ਜੀ ਨੇ ਫਰਮਾਇਆ, ਖੁਦਾ ਦੀ ਉਸਤਤ ਅਤੇ ਮਨੁੱਖਤਾ ਦਾ ਸਿਧਾਂਤ ਹੈ। ਉੱਥੋਂ ਦਾ ਜੋ ਮੁਲਤਾਨ ਵਾਲਾ ਵੱਡਾ ਪੀਰ ਖੜਾ ਸੀ, ਉਸ ਨੂੰ ਵੀ ਖਬਰ ਹੋਈ ਅਤੇ ਉਸਨੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਆ ਕੇ ਚਰਚਾ ਕਰਨੀ ਸ਼ੁਰੂ ਕਰ ਦਿੱਤੀ। ਬੜੀ ਲੰਬੀ ਚੌੜੀ ਚਰਚਾ, ਮੱਕੇ ਦੀ ਗੋਸ਼ਟ ਕਹਿੰਦੇ ਹਨ, ਜਿਸ ਅੰਦਰ ਗੁਰੂ ਮਹਾਰਾਜ ਨੇ ਉਸ ਨੂੰ ਗੁਰਸਿੱਖੀ ਦੇ ਵੱਡੇ ਵੱਡੇ ਸਿਧਾਂਤ ਦੱਸੇ। ਅਖੀਰ ਦੇ ਉੱਤੇ ਉਹ ਰੁਕਨਦੀਨ ਵੀ ਕਹਿਣ ਲੱਗਾ, ਹੇ ਨਾਨਕ, ਇਹ ਤਾਂ ਅਸੀਂ ਸਿੱਧ ਕਰ ਲਿਆ ਹੈ ਕਿ ਤੂੰ ਵਲੀ ਅੱਲਾ ਹੈ।
ਅੱਲਾ ਦੀ ਖਾਸ ਜਾਤ ਹੈ ਜਾਂ ਤੂੰ ਕੋਈ ਫਰਿਸ਼ਤਾ ਹੈ? ਪਹਿਲਾਂ ਤਾਂ ਇਹ ਦੱਸ ਕਿ ਤੂੰ ਇੱਥੇ ਕਰਨ ਕੀ ਆਇਆ ਹੈ, ਕਿਉਂਕਿ ਮੁਹੰਮਦ ਸਾਹਿਬ ਨੇ ਕਹਿ ਦਿੱਤਾ ਹੈ ਕਿ ਮੈਂ ਆਖਰੀ ਪੈਗੰਬਰ ਹਾਂ, ਹੁਣ ਕੋਈ ਪੈਗਾਮ ਲੈ ਕੇ ਨਹੀਂ ਆਵੇਗਾ ਅੱਲਾ ਤੋਂ, ਅਤੇ ਜੇ ਤੁਸੀਂ ਕਹਿੰਦੇ ਹੋ ਮੈਂ ਪੈਗੰਬਰ ਹਾਂ ਤਾਂ ਉਹਨਾਂ ਦਾ ਵਚਨ ਸੱਤ ਨਹੀਂ ਹੁੰਦਾ। ਮਹਾਰਾਜ ਨੇ ਫਰਮਾਇਆ, ਠੀਕ ਹੈ, ਤੁਹਾਡੇ ਜੋ ਪੈਗੰਬਰ ਨੇ ਕਿਹਾ ਹੈ ਉਹ ਵੀ ਠੀਕ ਹੈ, ਪਰ ਤੁਸੀਂ ਭੁੱਲ ਗਏ ਹੋ ਮੈਂ ਪੈਗਾਮ ਲੈ ਕੇ ਨਹੀਂ ਆਇਆ, ਮੈਂ ਤਾਂ ਪੈਗਾਮ ਨੂੰ ਦਰੁਸਤ ਕਰਨ ਆਇਆ ਹਾਂ, ਤੁਹਾਨੂੰ ਸੇਧ ਦੇਣ ਵਾਸਤੇ ਆਇਆ ਹਾਂ। ਉਸ ਵੇਲੇ ਬੜੇ ਸਵਾਲ ਜਵਾਬ ਕੀਤੇ ਗਏ। ਉਸੇ ਵਿੱਚੋਂ ਇੱਕ ਨੇ ਸਵਾਲ ਕੀਤਾ, ਹੇ ਨਾਨਕ, ਜਿਹੜੇ ਲੋਕ ਪਾਪ ਕਰਦੇ ਹਨ ਉਹਨਾਂ ਦੇ ਨਾਲ ਕੀ ਵਰਤਦੀ ਹੈ ਉੱਥੇ ਜਦੋਂ ਲੇਖਾ ਮੰਗਦਾ ਹੈ ਖੁਦਾ, ਅਤੇ ਫਿਰ ਕਿਵੇਂ ਹੁੰਦਾ ਹੈ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਜਿਵੇਂ ਦੁਨੀਆ ਦੇ ਵਿੱਚ ਕੋਈ ਬੰਦਾ ਕਰਜ਼ਾ ਲੈ ਕੇ ਮੁੱਕਰ ਜਾਂਦਾ ਹੈ, ਉਹਦਾ ਲੇਖਾ ਲੈਂਦੇ ਨੇ ਅਤੇ ਪੈਸਾ ਵਸੂਲ ਕਰਨ ਵਾਸਤੇ ਉਸ ਨੂੰ ਫਿਰ ਸਜ਼ਾਵਾਂ ਵੀ ਮਿਲਦੀਆਂ ਹਨ। ਇਸੇ ਤਰ੍ਹਾਂ ਹੀ ਸਤਪੁਰਸ਼ ਦੁਨੀਆ 'ਚ ਆ ਕੇ ਸੰਸਾਰ ਨੂੰ ਸਮਝਾਉਂਦੇ ਨੇ, ਪਿਆਰਿਓ, ਤੁਹਾਨੂੰ ਵੀ ਲੇਖਾ ਦੇਣਾ ਔਖਾ ਨਾ ਹੋ ਜਾਵੇ, ਬਹੁਤ ਮੁਸ਼ਕਿਲ ਦੇ ਨਾਲ ਲੇਖਾ ਦੇਵੋਗੇ। ਸਾਡੀ ਗੱਲ ਨੂੰ ਸਮਝੋ ਅਤੇ ਆਪਣੇ ਜੀਵਨ ਨੂੰ ਬਦਲੋ, ਨਹੀਂ ਤਾਂ ਦਰਗਾਹ ਵਿੱਚ ਰੋਣਾ ਹੀ ਪਵੇਗਾ। ਅਤੇ ਫਿਰ ਉਸ ਨੂੰ ਸਜ਼ਾਵਾਂ ਮਿਲਦੀਆਂ ਹਨ ਅਤੇ ਇਹ ਦੁਖੀ ਹੁੰਦਾ ਹੈ, ਬੇਨਤੀਆਂ ਕਰਦਾ ਹੈ, ਪਰ ਉੱਥੇ ਸੁਣਦਾ ਕੋਈ ਨਹੀਂ। ਇਸ ਲਈ ਇਹਨਾਂ ਕੰਮਾਂ ਵਿੱਚ ਨਾ ਪਵੋ। ਰੁਕਨਦੀਨ ਨੇ ਕਿਹਾ, ਦੱਸੋ ਵੱਡਾ ਕੌਣ ਹੈ, ਹਿੰਦੂ ਕਿ ਮੁਸਲਮਾਨ? ਗੁਰੂ ਜੀ ਨੇ ਉੱਤਰ ਦਿੱਤਾ, ਖੁਦਾ ਦੇ ਦਰ ਉੱਤੇ ਨੇਕ ਕਰਮ ਪ੍ਰਮਾਣ ਹਨ। ਉਸ ਦੇ ਦਰਬਾਰ ਵਿੱਚ ਨੇਕ ਕਰਮਾਂ ਤੋਂ ਬਿਨਾਂ ਨਾ ਹਿੰਦੂ ਲਈ ਕੋਈ ਥਾਂ ਹੈ, ਨਾ ਹੀ ਮੁਸਲਮਾਨ ਲਈ। ਇਹ ਉੱਤਰ ਸੁਣ ਹਾਜੀਆਂ ਨੇ ਗੁਰੂ ਜੀ ਨੂੰ ਹੋਰ ਵੀ ਬਹੁਤ ਸਵਾਲ ਕੀਤੇ। ਗੁਰੂ ਜੀ ਨੇ ਉਹਨਾਂ ਸਾਰਿਆਂ ਦੇ ਮਨਾਂ ਤੇ ਸ਼ੰਕੇ ਦੂਰ ਕੀਤੇ। ਜਦੋਂ ਗੁਰੂ ਜੀ ਮਦੀਨੇ ਵੱਲ ਜਾਣ ਲਈ ਤਿਆਰ ਹੋਏ ਤਾਂ ਕਾਜੀ ਰੁਕਨਦੀਨ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਮੱਕੇ ਵਿਖੇ ਆਪਣੇ ਆਉਣ ਦੀ ਯਾਦ ਵਿੱਚ ਕੋਈ ਨਿਸ਼ਾਨੀ ਛੱਡ ਜਾਣ। ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰਕੇ ਆਪਣੇ ਖੜਾਵ ਕਾਜੀ ਰੁਕਨਦੀਨ ਨੂੰ ਦੇ ਦਿੱਤੇ। ਉਹਨਾਂ ਸਤਿਕਾਰ ਸਹਿਤ ਇਹਨਾਂ ਖੜਾਵਾਂ ਨੂੰ ਸੁਸ਼ੋਭਿਤ ਕੀਤਾ। ਹੁਣ ਤੱਕ ਵੀ ਜਦੋਂ ਮੁਸਲਮਾਨ ਮੱਕੇ ਜਾਂਦੇ ਹਨ ਅਤੇ ਇਹਨਾਂ ਖੜਾਵਾਂ ਦੇ ਦਰਸ਼ਨ ਕਰਕੇ ਹੀ ਆਪਣੀ ਯਾਤਰਾ ਸਫਲ ਸਮਝਦੇ ਹਨ। ਇਸ ਸਾਖੀ ਤੋਂ ਤਾਂ ਇਹੀ ਸੇਧ ਹੈ, ਗੁਰੂ ਨਾਨਕ ਦੇਵ ਜੀ ਨੇ ਕਾਜ਼ੀਆਂ ਮੌਲਵੀਆਂ ਦੀ ਕੱਟੜਤਾ ਨੂੰ ਤੋੜਿਆ ਸੀ ਕਿ ਰੱਬ ਮੱਕੇ ਵਿੱਚ ਵੀ ਹੈ ਅਤੇ ਸਾਰੇ ਪਾਸੇ ਵੀ, ਇਸ ਲਈ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।